ਆਪਣੀ ਅੱਜ ਦੀ ਸੱਚੀ ਘਟਨਾ ਅੰਮ੍ਰਿਤਸਰ ਸ਼ਹਿਰ ਦੇ ਇੱਕ ਕਹਿੰਦੇ ਕਹਾਉਂਦੇ ਪਰਿਵਾਰ ਦੀ ਘਟਨਾ। ਪ੍ਰਾਈਵੇਸੀ ਦੇ ਲਈ ਆਪਾਂ ਪਾਤਰਾਂ ਦੇ ਨਾਮ ਚੇਂਜ ਕਰਾਂਗੇ। ਅੰਮ੍ਰਿਤਸਰ ਦੇ ਔਜਲਾ ਪਰਿਵਾਰ ਤੇ ਉਦੋਂ ਦੁੱਖਾਂ ਦਾ ਪਹਾੜ ਟੁੱਟਦਾ ਜਦੋਂ ਔਜਲਾ ਸਾਹਿਬ ਫੌਜ ਦੇ ਵਿੱਚ ਸ਼ਹੀਦ ਹੋ ਜਾਂਦੇ ਆ ਤੇ ਉਹਨਾਂ ਦੀ ਸ਼ਹੀਦੀ ਤੋਂ ਬਾਅਦ ਸਰਕਾਰ ਉਹਨਾਂ ਦੀ ਵਿਧਵਾ ਪਤਨੀ ਨੂੰ ਇੱਕ ਗੈਸ ਏਜੰਸੀ ਅਲਾਟ ਕਰਦੀ ਆ, ਕਿਉਂਕਿ ਔਜਲਾ ਸਾਹਿਬ ਨੇ ਦੇਸ਼ ਦੀ ਰੱਖਿਆ ਲਈ ਆਪਣੀ ਜਾਨ ਦਿੱਤੀ ਸੀ ਤੇ ਉਹਨਾਂ ਦੇ ਪਰਿਵਾਰ ਦੇ ਗੁਜ਼ਾਰੇ ਲਈ ਸਰਕਾਰ ਨੇ ਉਹਨਾਂ ਨੂੰ ਗੈਸ ਏਜੰਸੀ ਅਲਾਟ ਕਰ ਦਿੱਤੀ। ਔਜਲਾ ਦੀ ਪਤਨੀ ਮਨਜੀਤ ਕੌਰ ਤੇ ਉਹਦੇ ਦੋ ਬੱਚੇ, ਬੇਟਾ ਤੇ ਬੇਟੀ, ਉਹ ਉਹਨਾਂ ਦਾ ਪਾਲਣ ਪੋਸ਼ਣ ਕਰਦੀ ਆ। ਉਹਨਾਂ ਦੀ ਏਜੰਸੀ ਹੈ ਜਿਹੜੀ ਬਹੁਤ ਵਧੀਆ ਚੱਲਦੀ ਆ। ਔਜਲਾ ਸਾਹਿਬ ਦਾ ਸ਼ਹਿਰ ਦੇ ਵਿੱਚ ਵਧੀਆ ਨਾਮ ਸੀ ਤੇ ਕਾਰੋਬਾਰ ਉਹਨਾਂ ਦਾ ਵਧੀਆ ਚੱਲ ਪਿਆ। ਇੱਕ ਵਿਧਵਾ ਔਰਤ ਲਈ ਆਪਣੇ ਬੱਚੇ ਪਾਲਣੇ ਤੇ ਕਾਰੋਬਾਰ ਵੇਖਣਾ ਬਹੁਤ ਔਖਾ ਕੰਮ ਹੁੰਦਾ, ਪਰ ਮਨਜੀਤ ਕੌਰ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੀ ਸੀ। ਉਹ ਆਪਣੇ ਦੋਨਾਂ ਬੱਚਿਆਂ ਨੂੰ ਪੜ੍ਹਾਉਂਦੀ ਆ। ਉਹਦੀ ਬੇਟੀ ਪ੍ਰੀਤ ਤੇ ਬੇਟਾ ਸੋਨੂ, ਦੋਨਾਂ ਦੀ ਉਹ ਪਰਵਰਿਸ਼ ਕਰਦੀ ਆ। ਪਰ ਉਹਦੀ ਜਿਹੜੀ ਬੇਟੀ ਆ ਉਹ ਜ਼ਿਆਦਾ ਹੀ ਜਿੱਦੀ ਹੁੰਦੀ ਆ। ਜਿਹੜੀ ਮਨਜੀਤ ਕੌਰ ਆ ਉਹ ਆਪਣੀ ਧੀ ਨੂੰ ਕਦੇ ਵੀ ਕਿਸੇ ਪੈਸੇ ਟਕੇ ਦੇ ਪੱਖੋਂ ਜਵਾਬ ਨਹੀਂ ਦਿੰਦੀ ਤੇ ਆਪਣੇ ਪੁੱਤਰ ਨੂੰ ਵੀ ਨਹੀਂ। ਜਦੋਂ ਵੀ ਉਹ ਪੈਸੇ ਮੰਗਦੇ ਤਾਂ ਉਹ ਉਹਨਾਂ ਨੂੰ ਖੁੱਲ੍ਹੇ ਪੈਸੇ ਦਿੰਦੀ ਸੀ ਤੇ ਇਸੇ ਦਾ ਫਾਇਦਾ ਉਹਦੀ ਔਲਾਦ ਆ ਜਿਹੜੀ ਉਹ ਉਠਾਉਂਦੀ ਆ। ਧੀ ਪ੍ਰੀਤ ਜਵਾਨ ਹੋ ਜਾਂਦੀ ਆ ਤੇ ਜਦੋਂ ਹੀ ਜਵਾਨ ਹੁੰਦੀ ਆ ਉਹਦੇ ਬਹੁਤ ਸਾਰੇ ਮੁੰਡਿਆਂ ਦੇ ਨਾਲ ਸੰਬੰਧ ਆ ਜਿਹੜੇ ਉਹ ਕਾਇਮ ਹੋ ਜਾਂਦੇ ਆ। ਆਪਣੇ ਤੋਂ ਛੋਟੀ ਉਮਰ ਦੇ ਮੁੰਡਿਆਂ ਦੇ ਨਾਲ ਉਹ ਗੱਲਾਂ ਬਾਤਾਂ ਕਰਦੀ ਸੀ, ਉਹਨਾਂ 'ਤੇ ਖੂਬ ਪੈਸਾ ਉਡਾਉਂਦੀ, ਕਿਉਂਕਿ ਉਹਦੀ ਮਾਂ ਕਦੇ ਪੈਸੇ ਪਿੱਛੇ ਜਵਾਬ ਨਹੀਂ ਦਿੰਦੀ ਸੀ। ਇਸ ਕਰਕੇ ਉਹਦੀ ਅੱਜ ਕਿਸੇ ਹੋਰ ਮੁੰਡੇ ਨਾਲ, ਕੱਲ੍ਹ ਕਿਸੇ ਹੋਰ ਨਾਲ, ਇਸ ਤਰ੍ਹਾਂ ਉਹ ਗੱਲਬਾਤ ਕਰਦੀ ਰਹਿੰਦੀ ਸੀ ਤੇ ਇਸ ਗੱਲ ਦਾ ਸਾਰੇ ਸਕੂਲ ਨੂੰ ਪਤਾ ਸੀ। ਪਰ ਮਨਜੀਤ ਕੌਰ ਆਪਣੇ ਕੰਮ 'ਚ ਇੰਨੀ ਵਿਅਸਤ ਸੀ ਕਿ ਉਹਨੂੰ ਆਪਣੀ ਧੀ ਦੇ ਇਹਨਾਂ ਕੰਮਾਂ ਦਾ ਪਤਾ ਨਹੀਂ ਲੱਗਿਆ। ਤੇ ਉਹਨਾਂ ਦੇ ਗੁਆਂਢ ਦੇ ਵਿੱਚ ਹੀ ਇੱਕ ਹਸਪਤਾਲ ਹੁੰਦਾ ਜਿੱਥੇ ਅੰਮ੍ਰਿਤਸਰ ਦੇ ਵਿੱਚ ਉਹ ਰਹਿੰਦੇ ਹੁੰਦੇ ਆ। ਉਸ ਹਸਪਤਾਲ ਦੇ ਵਿੱਚ ਇੱਕ ਪ੍ਰਦੀਪ ਸ਼ਰਮਾ ਨਾਂ ਦਾ ਮੁੰਡਾ ਹੁੰਦਾ ਜਿਹੜਾ ਕਿ ਹਿਮਾਚਲ ਤੋਂ ਹੁੰਦਾ। ਉਹ ਲੈਬੋਰਟਰੀ ਦੇ ਵਿੱਚ ਕੰਮ ਕਰਦਾ ਤੇ ਜਦੋਂ ਵੀ ਮਨਜੀਤ ਕੌਰ ਨੂੰ ਕੋਈ ਪ੍ਰੋਬਲਮ ਹੁੰਦੀ ਤਾਂ ਉਹ ਮੁੰਡਾ ਉਹਨਾਂ ਦੇ ਟੈਸਟ ਕਰਨ ਲਈ ਸੈਂਪਲ ਲੈਣ ਆਉਂਦਾ, ਜਾਂ ਮਨਜੀਤ ਕੌਰ ਨੂੰ ਵੈਸੇ ਵੀ ਕੋਈ ਦਿੱਕਤ ਹੁੰਦੀ ਉਹ ਉਸੇ ਹਸਪਤਾਲ ਦੇ ਵਿੱਚ ਆਪਣਾ ਇਲਾਜ ਕਰਾਉਣ ਜਾਂਦੀ ਸੀ। ਹੁਣ ਉਸ ਮੁੰਡੇ ਦਾ ਇਹਨਾਂ ਦੇ ਘਰ ਆਉਣਾ ਤੇ ਪ੍ਰੀਤ ਉਹਦੇ ਵੱਲ ਇਹੋ ਜਿਹੀਆਂ ਨਜ਼ਰਾਂ ਨਾਲ ਵੇਖਦੀ ਕਿ ਉਹ ਮੁੰਡਾ ਸਮਝ ਗਿਆ ਵੀ ਇਹ ਮੈਨੂੰ ਪਸੰਦ ਕਰਦੀ ਆ। ਇੱਕ ਦਿਨ ਉਹ ਮੁੰਡਾ ਆਨੇ ਬਹਾਨੇ ਇਹਨਾਂ ਦੇ ਘਰ ਆਉਂਦਾ। ਮਨਜੀਤ ਕੌਰ ਹੈ ਨਹੀਂ ਸੀ, ਕਿਉਂਕਿ ਉਸ ਮੁੰਡੇ ਨੂੰ ਵੀ ਪਤਾ ਸੀ ਵੀ ਪ੍ਰੀਤ ਦੀ ਮਾਂ ਜਿਹੜੀ ਉਹ ਏਜੰਸੀ ਦੇ ਵਿੱਚ ਜਾ ਕੇ ਬਹਿੰਦੀ ਆ। ਚਲੋ ਪ੍ਰੀਤ ਉਸ ਮੁੰਡੇ ਨੂੰ ਵੇਖ ਕੇ ਮੁਸਕਰਾਉਂਦੀ ਆ ਤੇ ਇਹ ਆਪਣੇ ਰਿਸ਼ਤੇ ਦੀਆਂ ਹੱਦਾਂ ਟੱਪ ਜਾਂਦੇ ਆ। ਇਸ ਤੋਂ ਬਾਅਦ ਪ੍ਰਦੀਪ ਸ਼ਰਮਾ ਤੇ ਪ੍ਰੀਤ ਦਾ ਮਿਲਣਾ ਆਮ ਹੋ ਗਿਆ ਸੀ। ਖੁੱਲ੍ਹਾ ਪੈਸਾ ਮਿਲਣ ਕਰਕੇ ਪ੍ਰਦੀਪ ਸ਼ਰਮਾ ਇਸ ਰਿਸ਼ਤੇ ਦੇ ਵਿੱਚ ਬਹੁਤ ਜ਼ਿਆਦਾ ਵੱਜ ਗਿਆ ਸੀ, ਕਿਉਂਕਿ ਉਹ ਪੈਸੇ ਦਾ ਥੋੜ੍ਹਾ ਜਿਹਾ ਲਾਲਚੀ ਸੀ।
ਇਸੇ ਤਰ੍ਹਾਂ ਜ਼ਿੰਦਗੀ ਚੱਲਦੀ ਰਹਿੰਦੀ ਆ। ਹੁਣ ਮਨਜੀਤ ਕੌਰ ਸੀ ਜਿਹੜੀ, ਉਹਨੂੰ ਆਪਣੀ ਧੀ ਦੇ ਚਾਲ ਚੱਲਣ 'ਤੇ ਥੋੜ੍ਹਾ ਸ਼ੱਕ ਹੋਣ ਲੱਗਦਾ। ਉਹਦਾ ਮੁੰਡਾ ਸੀ ਸੋਨੂੰ, ਉਹ ਵੀ ਗੈਰ ਜ਼ਿੰਮੇਵਾਰ ਸੀ, ਕਦੇ ਕਿਤੇ ਦੋਸਤਾਂ ਨਾਲ ਘੁੰਮਣ ਚਲਾ ਗਿਆ, ਕਦੇ ਕਿਤੇ ਚਲਾ ਗਿਆ। ਅਤੇ ਉਹਦੀ ਬੇਟੀ ਵੀ ਕੰਮ ਪ੍ਰਤੀ ਕੋਈ ਸੰਜੀਦਾ ਨਹੀਂ ਸੀ, ਨਾ ਪੜ੍ਹਾਈ ਪ੍ਰਤੀ ਸੰਜੀਦਾ ਸੀ। ਬਸ ਅੱਜ ਮੈਂ ਸਹੇਲੀਆਂ ਨਾਲ ਜਾਂਦੀ ਹਾਂ, ਅੱਜ ਮੈਂ ਇੱਥੇ ਚੱਲੀ, ਅੱਜ ਮੈਂ ਇੱਥੇ ਚੱਲੀ। ਉਹਦੇ ਬੱਚੇ ਉਹਨੂੰ ਪੁੱਛਦੇ ਨਹੀਂ ਸੀ, ਸਗੋਂ ਦੱਸਦੇ ਸੀ। ਪੈਸੇ ਮੰਗ ਲੈਣੇ ਅਤੇ ਚਲੇ ਜਾਣਾ। ਇੱਕ ਦਿਨ ਮਨਜੀਤ ਕੌਰ ਨੇ ਸੋਚਿਆ ਵੀ ਮੈਂ ਆਪਣੇ ਦੋਨਾਂ ਬੱਚਿਆਂ ਨੂੰ ਇੰਨੇ ਖੁੱਲ੍ਹੇ ਪੈਸੇ ਦਿੰਦੀ ਹਾਂ, ਕੀ ਇਹ ਮੇਰੀ ਗੱਲ ਠੀਕ ਆ? ਫਿਰ ਉਹ ਸੋਚਦੀ ਆ ਵੀ ਮੈਂ ਆਪਣੇ ਬੱਚਿਆਂ ਤੋਂ ਕਦੇ ਹਿਸਾਬ ਕਿਤਾਬ ਨਹੀਂ ਮੰਗਿਆ, ਮੇਰੀ ਕੁੜੀ ਇੰਨਾ ਖੁੱਲ੍ਹਾ ਖਰਚਾ ਕਰਦੀ ਕਿੱਥੇ ਆ? ਚਲੋ ਇੱਕ ਦਿਨ ਪ੍ਰੀਤ ਆਪਣੀ ਮਾਂ ਤੋਂ ਪੈਸੇ ਮੰਗਦੀ ਆ, ਪੈਸੇ ਉਹ ਕਾਫੀ ਮੰਗਦੀ ਆ। ਅਤੇ ਮਨਜੀਤ ਕੌਰ ਉਹਨੂੰ ਪੁੱਛਦੀ ਵੀ ਹੁਣ ਤੱਕ ਮੈਂ ਤੈਨੂੰ ਇੱਕ ਗੱਲ ਨਹੀਂ ਕਦੇ ਪੁੱਛੀ ਕਿ ਤੂੰ ਪੈਸੇ ਕਿੱਥੇ ਲਾਉਣੀ ਆ, ਨਾ ਤੂੰ ਮੈਨੂੰ ਦੱਸੀ ਆ, ਪਰ ਹੁਣ ਮੈਨੂੰ ਦੱਸ ਵੀ ਤੂੰ ਇੰਨੇ ਪੈਸੇ ਕਿੱਥੇ ਖਰਚ ਕਰਦੀ ਆ? ਪ੍ਰੀਤ ਕਹਿੰਦੀ ਵੀ ਮੰਮੀ, ਹੁਣ ਮੈਂ ਤੈਨੂੰ ਇੱਕ ਇੱਕ ਪੈਸਾ ਕਿਵੇਂ ਗਿਣਾ ਸਕਦੀ ਆ, ਵੀ ਅਸੀਂ ਸਹੇਲੀਆਂ ਜਾਂਦੀਆਂ ਹੈ ਨਾ, ਕਦੇ ਅਸੀਂ ਪਾਰਟੀ 'ਤੇ ਚਲੀਆਂ ਗਈਆਂ, ਕਦੇ ਕਿਤੇ ਕਦੇ ਕਿਤੇ, ਵੀ ਖਰਚਾ ਤਾਂ ਹੋ ਹੀ ਜਾਂਦਾ। ਉਹ ਕਹਿੰਦੇ ਠੀਕ ਆ, ਹੁਣ ਤੈਨੂੰ ਪੈਸੇ ਚਾਹੀਦੇ ਆ ਨਾ, ਮੈਂ ਇੰਨੇ ਪੈਸੇ ਨਹੀਂ ਦੇਊਂਗੀ ਜਿੰਨੇ ਤੂੰ ਮੰਗੇ ਆ, ਮੈਂ ਤੈਨੂੰ ਆਪਣੇ ਹਿਸਾਬ ਨਾਲ ਪੈਸੇ ਦੇਊਂ ਅਤੇ ਉਹਨਾਂ ਪੈਸਿਆਂ ਦਾ ਮੈਨੂੰ ਹਿਸਾਬ ਕਿਤਾਬ ਚਾਹੀਦਾ। ਅਤੇ ਇਹ ਗੱਲ ਆ ਜਿਹੜੀ ਇਹ ਪ੍ਰੀਤ ਨੂੰ ਬਹੁਤ ਬੁਰੀ ਲੱਗਦੀ ਆ, ਪਰ ਪ੍ਰੀਤ ਚੁੱਪ ਰਹਿੰਦੀ ਆ। ਅਤੇ ਹੁਣ ਉਹਨੂੰ ਇਹ ਵੀ ਪਤਾ ਲੱਗ ਗਿਆ ਸੀ ਵੀ ਹੁਣ ਪਹਿਲਾਂ ਵਾਂਗੂ ਖੁੱਲ੍ਹੇ ਪੈਸੇ ਨਹੀਂ ਮਿਲਣੇ। ਉਧਰੋਂ ਪ੍ਰਦੀਪ ਸ਼ਰਮਾ, ਜਿਹੜਾ ਕਿ ਪ੍ਰੀਤ ਦੇ ਪੈਸਿਆਂ ਦੇ ਕਰਕੇ ਉਹਦੇ ਨਾਲ ਜੁੜਿਆ ਹੋਇਆ ਸੀ, ਜਦੋਂ ਉਹ ਪੈਸੇ ਹੈ ਨਾ ਘੱਟ ਖਰਚ ਕਰਨ ਲੱਗੀ ਤਾਂ ਉਹ ਵੀ ਉਹ ਤੋਂ ਥੋੜ੍ਹਾ ਜਿਹਾ ਕਿਨਾਰਾ ਕਰਨ ਲੱਗਿਆ। ਇਸੇ ਗੱਲਬਾਤ ਦੇ ਚੱਲਦੇ ਮਨਜੀਤ ਕੌਰ ਆਪਣੀ ਜਾਇਦਾਦ ਆ ਜਿਹੜੀ ਆਪਣੇ ਪੁੱਤਰ ਸੋਨੂੰ ਦੇ ਨਾਮ ਕਰ ਦਿੰਦੀ ਆ। ਇਸ ਗੱਲ ਦਾ ਪ੍ਰੀਤ ਨੂੰ ਪਤਾ ਲੱਗ ਜਾਂਦਾ। ਉਹ ਆਪਣੀ ਮਾਂ ਦਾ ਵਿਰੋਧ ਕਰਦੀ ਆ, ਪਰ ਉਹਦੀ ਮਾਂ ਕਹਿੰਦੀ ਵੀ ਦੇਖ, ਤੂੰ ਬਹੁਤ ਖੁੱਲ੍ਹਾ ਖਰਚ ਕੀਤਾ ਅੱਜ ਤੱਕ, ਮੈਂ ਤੈਨੂੰ ਕਦੇ ਨਹੀਂ ਰੋਕਿਆ। ਜੇ ਤੂੰ ਚਾਹੁੰਦੀ ਆ ਕਿ ਮੈਂ ਤੈਨੂੰ ਵੀ ਪ੍ਰੋਪਰਟੀ ਦੇ ਵਿੱਚੋਂ ਕੁਝ ਹਿੱਸਾ ਦੇਵਾਂ ਤਾਂ ਤੂੰ ਪਹਿਲਾਂ ਮੈਨੂੰ ਸਿਆਣੀ ਬਣ ਕੇ ਦਿਖਾ। ਤੂੰ ਕੋਈ ਕੰਮ ਨਹੀਂ ਕਰਦੀ, ਕੋਈ ਜ਼ਿੰਮੇਵਾਰੀ ਨਹੀਂ ਸਾਂਭਦੀ, ਸਾਰਾ ਦਿਨ ਪੈਸੇ ਉਡਾਉਂਦੀ ਰਹਿਣੀ ਆ। ਜੇ ਮੈਂ ਤੇਰੇ ਨਾਲ ਪ੍ਰੋਪਰਟੀ ਕਰਤੀ, ਤੂੰ ਤਾਂ ਸਾਰੀ ਪ੍ਰੋਪਰਟੀ ਖਾ ਜਾਏਂਗੀ। ਤਾਂ ਚਲੋ ਪ੍ਰੀਤ ਆ ਜਿਹੜੀ ਉਹ ਕਹਿੰਦੀ ਵੀ ਮਾਂ, ਤੈਨੂੰ ਐਵੇਂ ਲੱਗਦਾ ਵੀ ਤੂੰ ਮੈਨੂੰ ਪੈਸੇ ਦੇ ਦਿੰਦੀ ਆ, ਚੱਲ ਹੈ ਨਾ ਮਾਂ ਪਿਓ ਦੇ ਸਿਰ 'ਤੇ ਹੀ ਐਸ਼ ਹੁੰਦੀ ਆ, ਜੇ ਮੇਰਾ ਪਿਓ ਹੁੰਦਾ ਉਹ ਮੈਨੂੰ ਕਦੇ ਵੀ ਇਸ ਤਰ੍ਹਾਂ ਦੀ ਗੱਲ ਨਾ ਕਰਦਾ। ਇਸ ਤਰ੍ਹਾਂ ਮਾਵਾਂ ਧੀਆਂ 'ਚ ਗੱਲਬਾਤ ਹੁੰਦੀ ਆ। ਹੁਣ ਪ੍ਰੀਤ ਨੂੰ ਇਹ ਲੱਗਣ ਲੱਗ ਗਿਆ ਸੀ ਵੀ ਮੇਰੀ ਮਾਂ ਨੇ ਮੈਨੂੰ ਪ੍ਰੋਪਰਟੀ ਦੇ ਵਿੱਚੋਂ ਹਿੱਸਾ ਨਹੀਂ ਦੇਣਾ। ਉਹ ਸੋਚਦੀ ਆ ਵੀ ਜੇ ਮੈਂ ਆਪਣੀ ਮਾਂ ਦੀ ਪ੍ਰੋਪਰਟੀ ਚਾਹੁੰਦੀ ਆ ਤਾਂ ਮੈਨੂੰ ਮੇਰੀ ਮਾਂ ਦਾ ਇੱਕ ਪਾਸਾ ਕਰਨਾ ਪਊਗਾ। ਜਦੋਂ ਉਹ ਮਨਜੀਤ ਕੌਰ ਆ ਜਿਹੜੀ ਉਹ ਆਪਣੀ ਧੀ 'ਤੇ ਨਿਗਾਹ ਰੱਖਣੀ ਸ਼ੁਰੂ ਕਰ ਦਿੰਦੀ ਆ ਅਤੇ ਉਹਨੂੰ ਪ੍ਰਦੀਪ ਸ਼ਰਮਾ ਅਤੇ ਪ੍ਰੀਤ ਦੇ ਰਿਸ਼ਤੇ ਦਾ ਪਤਾ ਲੱਗ ਜਾਂਦਾ। ਉਹਨੂੰ ਰੋਕਦੀ ਟੋਕਦੀ ਆ ਅਤੇ ਉਹਨੂੰ ਕਹਿੰਦੀ ਆ ਵੀ ਅੱਜ ਤੋਂ ਬਾਅਦ ਤੂੰ ਕਦੇ ਵੀ ਪ੍ਰਦੀਪ ਨੂੰ ਨਹੀਂ ਮਿਲੇਂਗੀ। ਅਤੇ ਉਹ ਪ੍ਰਦੀਪ ਨੂੰ ਵੀ ਕਹਿ ਦਿੰਦੀ ਆ ਵੀ ਜੇ ਤੂੰ ਸਾਡੇ ਘਰ ਦੇ ਅੱਗੋਂ ਦੀ ਵੀ ਲੰਘਾ ਨਾ ਤਾਂ ਮੈਂ ਤੇਰੀਆਂ ਲੱਤਾਂ ਤੜਵਾ ਦੂੰ। ਅਤੇ ਪ੍ਰਦੀਪ ਨੂੰ ਵੀ ਪਤਾ ਸੀ ਵੀ ਇਹਦੀ ਵਾਹਵਾ ਪਹੁੰਚ ਆ ਸ਼ਹਿਰ ਦੇ ਵਿੱਚ, ਉਹ ਪਾਸਾ ਕਰ ਕਿਨਾਰਾ ਕਰਨ ਲੱਗ ਜਾਂਦਾ। ਅਤੇ ਪ੍ਰੀਤ ਤੋਂ ਇਹ ਗੱਲ ਬਰਦਾਸ਼ਤ ਨਹੀਂ ਹੁੰਦੀ, ਕਿਉਂਕਿ ਉਹ ਪ੍ਰਦੀਪ ਦੇ ਪਿਆਰ ਵਿੱਚ ਬੁਰੀ ਤਰ੍ਹਾਂ ਫਸ ਚੁੱਕੀ ਸੀ। ਉਹਨੂੰ ਇਹ ਸੀ ਵੀ ਨਾਲੇ ਤਾਂ ਇਹਨੇ ਮੈਨੂੰ ਪ੍ਰੋਪਰਟੀ ਨਹੀਂ ਦਿੱਤੀ, ਹੁਣ ਪੈਸੇ ਵੀ ਨਹੀਂ ਦਿੰਦੀ ਅਤੇ ਹੁਣ ਮੈਨੂੰ ਪ੍ਰਦੀਪ ਤੋਂ ਵੀ ਦੂਰ ਕਰ ਰਹੀ ਆ।
ਹੁਣ ਪ੍ਰੀਤ ਇੱਕ ਦਿਨ ਪ੍ਰਦੀਪ ਨੂੰ ਚੋਰੀਓਂ ਮਿਲਦੀ ਆ ਤੇ ਉਹਨੂੰ ਕਹਿੰਦੀ ਆ ਕਿ ਤੈਨੂੰ ਮੇਰੀ ਮਾਂ ਦਾ ਇੱਕ ਪਾਸਾ ਕਰਨਾ ਹੋਊਗਾ। ਇਹ ਗੱਲ ਸੁਣ ਕੇ ਪ੍ਰਦੀਪ ਆ ਜਿਹੜਾ ਉਹ ਹੈਰਾਨ ਰਹਿ ਜਾਂਦਾ, ਕਿਉਂਕਿ ਇੰਨਾ ਭਿਆਨਕ ਰੂਪ ਉਹਨੇ ਪ੍ਰੀਤ ਦਾ ਪਹਿਲੀ ਵਾਰ ਦੇਖਿਆ ਸੀ। ਉਹਨੂੰ ਕਹਿੰਦਾ ਵੀ ਕੀ ਮਤਲਬ? ਉਹ ਕਹਿੰਦੀ ਵੀ ਮਤਲਬ ਸਿੱਧਾ ਵੀ ਮੇਰੀ ਮਾਂ ਨੇ ਨਾ ਮੈਨੂੰ ਪ੍ਰਾਪਰਟੀ ਦਿੱਤੀ ਆ ਤੇ ਹੁਣ ਤੈਨੂੰ ਤੇ ਮੈਨੂੰ ਵੀ ਮਿਲਣ ਤੋਂ ਰੋਕਦੀ ਆ। ਦੇਖ, ਜੇ ਤੈਨੂੰ ਪੈਸਾ ਚਾਹੀਦਾ ਤਾਂ ਮੇਰੀ ਮਾਂ ਦਾ ਇੱਕ ਪਾਸਾ ਕਰ ਦੇ, ਮੈਂ ਤੈਨੂੰ ਛੇ ਲੱਖ ਰੁਪਈਆ ਦਿਊਂ। ਉਹ ਕਹਿੰਦਾ ਪਤਾ ਕਿੰਨਾ ਔਖਾ ਕੰਮ ਕਹਿ ਰਹੀ ਆ ਤੂੰ ਮੈਨੂੰ। ਤਾਂ ਉਹ ਕਹਿੰਦੀ ਵੀ ਤੈਨੂੰ ਪੈਸਾ ਵੀ ਤਾਂ ਦੇ ਰਹੀ ਆ ਨਾ, ਛੇ ਲੱਖ ਰੁਪਈਆ ਥੋੜ੍ਹਾ ਥੋੜ੍ਹੀ ਹੁੰਦਾ। ਉੱਧਰੋਂ ਪ੍ਰਦੀਪ ਸ਼ਰਮਾ ਜਿਹੜਾ ਕਿ ਪੈਸੇ ਦਾ ਪੀਰ ਸੀ, ਉਹਨੂੰ ਇਹ ਵੀ ਲੱਗਦਾ ਵੀ ਹਾਂ। ਉਹ ਕਹਿੰਦਾ ਜੇ ਫਸ ਗਿਆ? ਕਹਿੰਦੀ ਨਹੀਂ ਫਸੇਗਾ, ਆਪਾਂ ਪਲੈਨਿੰਗ ਹੀ ਇਸ ਤਰ੍ਹਾਂ ਬਣਾਵਾਂਗੇ। ਇਹਨਾਂ ਦਿਨਾਂ ਦੇ ਵਿੱਚ ਦੋ ਹਜ਼ਾਰ ਪੰਦਰਾਂ ਦੀ ਇਹ ਗੱਲ ਆ, ਸੋਨੂੰ ਆ ਜਿਹੜਾ ਉਹ ਆਪਣੇ ਦੋਸਤਾਂ ਦੇ ਨਾਲ ਡਲਹੌਜੀ ਜਾਂਦਾ, ਆਪਣੀ ਮਾਂ ਤੋਂ ਪੈਸੇ ਲੈ ਜਾਂਦਾ ਤੇ ਘੁੰਮਣ ਫਿਰਨ ਜਾਂਦਾ। ਤੇ ਪ੍ਰੀਤ ਆ ਜਿਹੜੀ ਉਹ ਆਪਣੀ ਮਾਂ ਨੂੰ ਕਹਿੰਦੀ ਆ ਕਿ ਮੈਂ ਗੁੜਗਾਉਂ ਜਾਣਾ, ਮੇਰੀਆਂ ਸਹੇਲੀਆਂ ਵੀ ਜਾ ਰਹੀਆਂ ਨੇ, ਟੂਰ ਜਾ ਰਿਹਾ, ਗੁੜਗਾਉਂ ਜਾਣਾ ਤੇ ਮੈਨੂੰ ਪੈਸੇ ਚਾਹੀਦੇ ਆ। ਚਲੋ ਮਨਜੀਤ ਕੌਰ ਉਹਨੂੰ ਪੈਸੇ ਦਿੰਦੀ ਆ ਤੇ ਪ੍ਰੀਤ ਆ ਜਿਹੜੀ ਗੁੜਗਾਉਂ ਲਈ ਚਲੀ ਜਾਂਦੀ ਆ। ਉਸੇ ਰਾਤ ਜਿਹੜੀ ਮਨਜੀਤ ਕੌਰ ਆ ਉਹ ਘਰ ਦੇ ਵਿੱਚ ਇਕੱਲੀ ਹੁੰਦੀ ਆ। ਹੁਣ ਰਾਤ ਨੂੰ ਉਹ ਆਪਣਾ ਦਰਵਾਜ਼ਾ ਬੰਦ ਕਰਕੇ ਸੌਂਦੀ ਆ ਤੇ ਸਵੇਰੇ ਉਹਦੀ ਏਜੰਸੀ ਦਾ ਇੱਕ ਬੰਦਾ ਘਰ ਏਜੰਸੀ ਦੀ ਚਾਬੀ ਲੈਣ ਉਹਨਾਂ ਦੇ ਘਰ ਆਉਂਦਾ। ਜਦੋਂ ਉਹ ਘਰ ਆਉਂਦਾ ਤਾਂ ਉਹਨਾਂ ਦੇ ਘਰ ਦਾ ਦਰਵਾਜ਼ਾ ਖੁੱਲ੍ਹਾ ਹੁੰਦਾ। ਉਹ ਹੈਰਾਨ ਰਹਿ ਜਾਂਦਾ ਵੀ ਸਵੇਰ ਹੈਗੀ ਆ ਹਜੇ ਤੇ ਦਰਵਾਜ਼ਾ ਕਿਵੇਂ ਖੁੱਲ੍ਹਾ ਪਿਆ। ਚਲੋ ਉਹ ਅੰਦਰ ਜਾਂਦਾ ਤੇ ਉਹਨੂੰ ਕੋਈ ਦਿਖਾਈ ਨਹੀਂ ਦਿੰਦਾ। ਉਹ ਆਵਾਜ਼ ਮਾਰਦਾ, ਕਿਉਂਕਿ ਬਾਹਰੋਂ ਕੋਈ ਵੀ ਆਵੇ ਭਾਵੇਂ ਜਾਣ ਪਛਾਣ ਵਾਲਾ ਹੋਵੇ, ਇੱਕ ਵਾਰ ਤਾਂ ਆਵਾਜ਼ ਮਾਰਦਾ। ਜਦੋਂ ਆਵਾਜ਼ ਮਾਰੇ ਤੋਂ ਕੋਈ ਨਹੀਂ ਬੋਲਦਾ ਤਾਂ ਉਹ ਹੋਰ ਅੱਗੇ ਜਾਂਦਾ ਤੇ ਜਾ ਕੇ ਜਦੋਂ ਉਹ ਬੁਝਕਦੇ ਨੇ ਕਮਰੇ ਦਾ ਦਰਵਾਜ਼ਾ ਖੋਲ੍ਹਦਾ ਤਾਂ ਮਨਜੀਤ ਕੌਰ ਦੀ ਖੂਨ ਨਾਲ ਲਿਬੜੀ ਹੋਈ ਲਾਸ਼ ਆ ਜਿਹੜੀ ਕਮਰੇ 'ਚ ਪਈ ਹੁੰਦੀ ਆ। ਉਹ ਡਰ ਜਾਂਦਾ ਤੇ ਬਾਹਰ ਆ ਕੇ ਰੌਲਾ ਪਾ ਦਿੰਦਾ। ਆਂਢੀ ਗੁਆਂਢੀ ਇਕੱਠੇ ਹੁੰਦੇ ਆ ਤੇ ਪੁਲਿਸ ਬੁਲਾਈ ਜਾਂਦੀ ਆ। ਕੁੜੀ ਨੂੰ ਫੋਨ ਕਰ ਦਿੱਤਾ ਜਾਂਦਾ, ਮੁੰਡੇ ਨੂੰ ਫੋਨ ਕਰ ਦਿੱਤਾ ਜਾਂਦਾ। ਸ਼ਾਮ ਤੱਕ ਦੋਨੋਂ ਜਣੇ ਆ ਜਿਹੜੇ ਉਹ ਪਹੁੰਚ ਜਾਂਦੇ ਆ। ਉਦੋਂ ਤੱਕ ਪੁਲਿਸ ਆ ਜਿਹੜੀ ਉਹ ਕਾਫੀ ਕੁਛ ਖੰਗਾਲ ਚੁੱਕੀ ਹੁੰਦੀ ਆ। ਹੁਣ ਪੁਲਿਸ ਆ ਜਿਹੜੀ ਉਹਨੂੰ ਪਹਿਲਾਂ ਤਾਂ ਇਹ ਲੱਗਦਾ ਸੀ ਵੀ ਸ਼ੁਰੂ ਸ਼ੁਰੂ 'ਚ ਵੀ ਇਹ ਮਾਮਲਾ ਲੁੱਟ ਦਾ ਲੱਗਦਾ, ਪਰ ਜਦੋਂ ਘਰ ਦੀ ਤਲਾਸ਼ੀ ਲਈ ਜਾਂਦੀ ਆ ਤਾਂ ਘਰ ਦੇ ਵਿੱਚੋਂ ਕੁਛ ਵੀ ਚੋਰੀ ਨਹੀਂ ਹੋਇਆ ਸੀ। ਹੁਣ ਇਹ ਤਾਂ ਸਿੱਧੀ ਗੱਲ ਸੀ ਵੀ ਘਰ ਦੇ ਹੀ ਕਿਸੇ ਬੰਦੇ ਦਾ ਕੰਮ ਆ ਤੇ ਘਰ ਦੇ ਵਿੱਚ ਦੋ ਹੀ ਬੱਚੇ ਸੀ, ਉਹਨਾਂ ਦੇ ਬੱਚਿਆਂ ਤੇ ਹੀ ਸ਼ੱਕ ਕੀਤਾ ਜਾ ਸਕਦਾ ਸੀ। ਪਹਿਲਾਂ ਪੁਲਿਸ ਆ ਜਿਹੜੀ ਆਸੇ-ਪਾਸੇ ਪੁੱਛਦੀ ਆ ਤਾਂ ਪੁਲਿਸ ਨੂੰ ਪ੍ਰੀਤ ਤੇ ਪ੍ਰਦੀਪ ਸ਼ਰਮਾ ਦੇ ਰਿਸ਼ਤੇ ਬਾਰੇ ਪਤਾ ਲੱਗਦਾ। ਹੁਣ ਪੁਲਿਸ ਇੱਥੇ ਆਪਣੀ ਸੂਈ ਅਟਕਾਉਂਦੀ ਆ ਤੇ ਅੱਗੇ ਦੀ ਜਾਂਚ ਸ਼ੁਰੂ ਕਰਦੀ ਆ। ਹੁਣ ਜਦੋਂ ਪ੍ਰੀਤ ਦੀ ਕਾਲ ਡਿਟੇਲ ਕਢਾਈ ਜਾਂਦੀ ਆ, ਉਹ ਤੋਂ ਇਹ ਤਾਂ ਸਾਫ਼ ਹੋ ਗਿਆ ਸੀ ਵੀ ਉਹਦੀ ਪ੍ਰਦੀਪ ਨਾਲ ਲੰਬੀ ਗੱਲਬਾਤ ਚੱਲਦੀ ਆ। ਫਿਰ ਉਹ ਸੋਚਦੇ ਆ ਵੀ ਇਹਦੇ ਪਿੱਛੇ ਕਾਰਨ ਕੀ ਹੋ ਸਕਦਾ ਮੌਤ ਦਾ। ਤੇ ਚਲੋ ਉਹਨਾਂ ਨੇ ਨਾ ਹੈ ਨਾ ਜਦੋਂ ਵੇਖਿਆ ਵੀ ਜਿਵੇਂ ਘਰ ਦੇ ਵਿੱਚ ਕਿਵੇਂ ਐਂਟਰੀ ਹੋਈ ਤੇ ਦਰਵਾਜ਼ਾ ਕਿਵੇਂ ਖੁੱਲ੍ਹਿਆ, ਫੋਰਸ ਐਂਟਰੀ ਦਾ ਕੋਈ ਨਿਸ਼ਾਨ ਨਹੀਂ ਸੀ ਤੇ ਉਹਨਾਂ ਦੇ ਘਰ ਦੇ ਦਰਵਾਜ਼ਿਆਂ ਨੂੰ ਇਸ ਤਰ੍ਹਾਂ ਦੇ ਲੋਕ ਲਾਏ ਸੀ ਵੀ ਬਾਹਰੋਂ ਕੋਈ ਵੀ ਖੋਲ੍ਹ ਸਕਦਾ ਸੀ। ਪਰ ਇਹਨਾਂ ਗੱਲਾਂ ਦਾ ਇਕੱਲੇ ਪਰਿਵਾਰਕ ਮੈਂਬਰਾਂ ਨੂੰ ਪਤਾ ਸੀ, ਤੀਜੇ ਬੰਦੇ ਨੂੰ ਕਿਸੇ ਨੂੰ ਨਹੀਂ ਪਤਾ ਸੀ। ਹੁਣ ਜੇ ਘਰ ਦੇ ਬੰਦੇ ਨੇ ਕੋਈ ਇਹੋ ਜਿਹਾ ਕੰਮ ਕੀਤਾ, ਇਹਦਾ ਮਤਲਬ ਉਹਨੂੰ ਪਤਾ ਸੀ ਵੀ ਦਰਵਾਜ਼ਾ ਕਿਵੇਂ ਖੁੱਲ੍ਹਦਾ।
ਪੁਲਿਸ ਇਸ ਗੱਲ ਤੇ ਜਦੋਂ ਜਾਂਚ ਕਰਨੀ ਸ਼ੁਰੂ ਕਰਦੀ ਆ, ਹੁਣ ਬੱਚੇ ਆ ਜਿਹੜੇ ਦੋਨੇ ਆ ਜਾਂਦੇ ਆ। ਪ੍ਰੀਤ ਨੂੰ ਪਹਿਲਾਂ ਪੁੱਛਿਆ ਜਾਂਦਾ, ਪ੍ਰੀਤ ਨੂੰ ਪੁੱਛਿਆ ਜਾਂਦਾ ਵੀ ਤੂੰ ਕਿੱਥੇ ਗਈ ਸੀ? ਉਹ ਕਹਿੰਦੀ ਮੈਂ ਗੁੜਗਾਉਂ ਗਈ ਸੀ। ਪੁਲਿਸ ਵਾਲੇ ਉਹਦੀ ਡਿਟੇ ਉਹ ਦਿਖਾਉਂਦੇ ਆ ਲੋਕੇਸ਼ਨ ਵੀ ਤੂੰ ਤਾਂ ਅੰਮ੍ਰਿਤਸਰ ਦੇ ਇੱਕ ਫਲਾਨੇ ਹੋਟਲ ਦੇ ਵਿੱਚ ਸੀ, ਤੂੰ ਕਿੱਥੋਂ ਦਿੱਲੀ ਗਈ ਆ? ਤਾਂ ਉਹ ਘਬਰਾ ਜਾਂਦੀ ਆ ਤੇ ਉਹ ਕਹਿੰਦੀ ਕੱਲ੍ਹ ਮੈਂ ਦਿੱਲੀ ਗਈ ਸੀ, ਮੈਂ ਤਾਂ ਰਾਤ ਆ ਕੇ ਹੋਟਲ 'ਚ ਰੁਕੀ ਆ, ਕਿਉਂਕਿ ਮੈਨੂੰ ਪਤਾ ਸੀ ਵੀ ਮੈਂ ਲੇਟ ਹੋ ਗਈ। ਪੁਲਿਸ ਵਾਲੇ ਆ ਜਿਹੜੇ ਉਹ ਕਹਿੰਦੇ ਵੀ ਸਾਨੂੰ ਤੇਰੇ ਤੇ ਸ਼ੱਕ ਆ ਵੀ ਤੂੰ ਆਪਣੀ ਮਾਂ ਦਾ ਕਤਲ ਕਰਵਾਇਆ। ਪਹਿਲਾਂ ਤਾਂ ਇਹ ਗੱਲ ਸੁਣ ਕੇ ਉਹ ਨਾਟਕ ਕਰਦੀ ਆ, ਚੌਂਕਦੀ ਆ, ਪਰ ਪੁਲਿਸ ਵਾਲੇ ਕਹਿੰਦੇ ਵੀ ਸਾਨੂੰ ਬਹੁਤ ਸਾਰੀਆਂ ਗੱਲਾਂ ਦਾ ਪਤਾ ਲੱਗ ਚੁੱਕਿਆ, ਅਸੀਂ ਪ੍ਰਦੀਪ ਸ਼ਰਮਾ ਨੂੰ ਮਨਾ ਲਿਆ। ਪੁਲਿਸ ਦੇ ਇਸੇ ਦਬਦਬੇ ਤੋਂ ਪ੍ਰੀਤ ਆ ਜਿਹੜੀ ਸਾਰੀ ਗੱਲ ਮੰਨ ਜਾਂਦੀ ਆ। ਪ੍ਰੀਤ ਆਪਣੀ ਸਾਰੀ ਸਟੋਰੀ ਪੁਲਿਸ ਵਾਲਿਆਂ ਨੂੰ ਦੱਸਦੀ ਆ ਵੀ ਹਾਂ, ਮੇਰੀ ਮਾਂ ਨੇ ਮੇਰੇ ਨਾਲ ਧੱਕਾ ਕੀਤਾ, ਮੇਰੇ ਭਰਾ ਦੇ ਨਾਮ ਸਾਰੀ ਪ੍ਰਾਪਰਟੀ ਕਰਾਤੀ, ਉਹ ਕਿਹੜਾ ਜ਼ਿੰਮੇਵਾਰ ਸੀ, ਉਹ ਕਿਹੜਾ ਏਜੰਸੀ ਸਾਂਭਦਾ ਸੀ ਜਾਂ ਕੰਮ ਕਰਦਾ ਸੀ, ਮੇਰੇ ਤੇ ਹੀ ਮੇਰੀ ਮਾਂ ਲੱਗਦੀ ਸੀ। ਉਹਨੇ ਆਪਣੀ ਮੌਤ ਆਪ ਸਹੇੜੀ ਆ, ਕਿਉਂਕਿ ਉਹ ਮੈਨੂੰ ਤੇ ਪ੍ਰਦੀਪ ਨੂੰ ਵੀ ਮਿਲਣ ਤੋਂ ਰੋਕਦੀ ਸੀ, ਸਾਡੇ ਰਾਹ ਦੇ ਵਿੱਚ ਰੋੜਾ ਸੀ ਤੇ ਮੇਰੇ ਸਾਰੇ ਹੱਕ ਵੀ ਉਹ ਖਾ ਗਈ ਸੀ। ਉਸ ਤੋਂ ਬਾਅਦ ਪ੍ਰਦੀਪ ਸ਼ਰਮਾ ਨੂੰ ਤੇ ਪ੍ਰੀਤ ਨੂੰ ਗ੍ਰਿਫਤਾਰ ਕਰਕੇ ਥਾਣੇ ਭੇਜ ਦਿੱਤਾ ਜਾਂਦਾ ਤੇ ਅੱਗੇ ਜਿਹੜਾ ਉਹਨਾਂ ਤੇ ਕੇਸ ਚੱਲਦਾ। ਹੁਣ ਤੱਕ ਉਹਨਾਂ ਦਾ ਕੀ ਬਣਿਆ, ਇਹ ਕਿਸੇ ਵੀ ਰਿਕਾਰਡ ਦੇ ਵਿੱਚੋਂ ਜਾਣਕਾਰੀ ਜਿਹੜੀ ਨਹੀਂ ਮਿਲੀ, ਪਰ ਇੱਕ ਵਾਰ ਇਸ ਘਟਨਾ ਨੇ ਸਾਰੇ ਅੰਮ੍ਰਿਤਸਰ ਸ਼ਹਿਰ ਨੂੰ ਹਿਲਾ ਕੇ ਰੱਖ ਦਿੱਤਾ ਸੀ। ਭਾਵੇਂ ਕਿ ਮਨਜੀਤ ਕੌਰ ਕੰਮ ਦੇ ਵਿੱਚ ਬਿਜੀ ਰਹਿੰਦੀ ਸੀ, ਏਜੰਸੀ ਸਾਂਭਣਾ ਕੋਈ ਛੋਟੀ ਗੱਲ ਨਹੀਂ ਸੀ, ਤੇ ਉਹਨੇ ਆਪਣੇ ਬੱਚਿਆਂ ਨੂੰ ਚੰਗੀ ਪਰਵਰਿਸ਼ ਦੇਣ ਦੀ ਕੋਸ਼ਿਸ਼ ਕੀਤੀ, ਪਰ ਕਿਤੇ ਨਾ ਕਿਤੇ ਉਹ ਅਣਗਹਿਲੀ ਕਰ ਗਈ ਜਾਂ ਉਹਦੇ ਲਾਡ ਪਿਆਰ ਦਾ ਉਹਦੀ ਔਲਾਦ ਫਾਇਦਾ ਚੱਕ ਗਈ। ਕੋਈ ਵੀ ਮਾਂ ਪਿਓ ਨਹੀਂ ਚਾਹੁੰਦਾ ਹੁੰਦਾ ਕਿ ਸਾਡਾ ਧੀ ਪੁੱਤ ਗਲਤੀ ਕਰੇ। ਅਕਸਰ ਗਲਤੀਆਂ ਹੋ ਜਾਂਦੀਆਂ, ਇਸ ਉਮਰ ਦੇ ਵਿੱਚ ਬੱਚੇ ਗਲਤੀ ਕਰ ਸਕਦੇ ਆ, ਪਰ ਇਹਨਾਂ ਗਲਤੀਆਂ ਤੋਂ ਸਬਕ ਸਿੱਖ ਕੇ ਆਪਣੀ ਜ਼ਿੰਦਗੀ ਦੇ ਵਿੱਚ ਵਾਪਸ ਆਉਣਾ ਹੁੰਦਾ, ਨਾ ਕਿ ਆਪਣੇ ਹੀ ਪਰਿਵਾਰਕ ਮੈਂਬਰਾਂ ਨੂੰ ਖਤਮ ਕਰਨਾ ਹੁੰਦਾ। ਇਹੋ ਜਿਹੀਆਂ ਘਟਨਾਵਾਂ ਰੋਂਗਟੇ ਖੜ੍ਹੇ ਕਰਦੀਆਂ ਨੇ ਤੇ ਹੈਰਾਨੀ ਹੁੰਦੀ ਆ ਕਿ ਸਾਡੇ ਸਮਾਜ ਦੇ ਵਿੱਚ ਜਿਹੜੇ ਲੋਕ ਇਸ ਤਰ੍ਹਾਂ ਦੇ ਕਿਉਂ ਹੋ ਰਹੇ ਨੇ। ਹਾਂਜੀ ਦੋਸਤੋ, ਕੀ ਨੇ ਤੁਹਾਡੇ ਇਸ ਘਟਨਾ ਬਾਰੇ ਵਿਚਾਰ? comment ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।